Thank you. ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਤਰਨਤਾਰਨ ਦੀ ਜਨਤਾ ਨੇ ਅੱਜ ਬਿਗਲ ਬਜਾ ਦਿੱਤਾ 2027 ਲਈ ਔਰ ਇਹ ਕਮਾਦੀ ਤੇ ਵਿਕਾਸ ਦੀ ਜਿੱਤ ਹੋਈ ਹੈ ਹੰਕਾਰ ਦੀ ਹਾਰ ਹੋਈ ਹੈ ਜਿਹੜੀ ਪਾਰਟੀ ਹੰਕਾਰ ਕਰਦੀ ਸੀ ਕਾਂਗਰਸ ਤੇ ਬੀਜੇਪੀ ਉਹ ਚੌਥੇ ਦੇ ਪੈਵੇਂ ਨੰਬਰ ਤੇ ਕੋਈ ਵजूद ਨਹੀਂ ਰਿਹਾ ਉਹਨਾਂ ਦਾ ਅੱਜ ਆਮ ਆਦੀ ਪਾਰਟੀ ਕਮਾ ਤੇ ਵਿਕਾਸ ਦੇ ਨਾਲ ਬੁਲੰਦੀਆਂ ਤੇ ਜਾ ਰਹੀ ਹੈ ਔਰ ਆਉਣ ਵਾਲੀ 2027 ਦੇ ਵਿੱਚ ਆਮ ਆਦੀ ਪਾਰਟੀ ਦੀ ਸਰਕਾਰ ਪੂਰੇ ਜੋਰਾਂ-ਸ਼ੋਰਾਂ ਨਾਲ ਬਰ ਰਹੀ ਹੈ ਨੇ ਰਾਮ ਜੀ ਦੇਖੋ ਜਦੋਂ ਵੀ ਜਿਹੜੀ ਸਰਕਾਰ ਜਿਹੜੇ ਸਧਾਰਨ ਪਰਿਵਾਰ ਹੈ ਜਿਹੜੀ ਸਾਡੀ ਸਧਾਰਨ ਜਨਤਾ ਹੈ ਉਹਨੂੰ ਪਿਆਰ ਕਰਨ ਦੇ ਨਿਧੀਆਂ ਲਾਏਗੀ ਉਹਦਾ ਜਿਹੜਾ ਪ੍ਰੇਮ ਪਾਲੇਗੀ ਉਹਨੂੰ ਕੋਈ ਵੀ ਨੀਵੇਂ ਥਾਂ ਨਹੀਂ ਬਿਠਾ ਸਕਦਾ ਮੈਂ ਤੇ ਇੱਕੋ ਗੱਲ ਕਰਾਂਗਾ ਕਿ ਸਾਡੀ ਸਰਕਾਰ ਨੇ ਆਮ ਬੰਦੇ ਦੇ ਕੰਮ ਆਈ ਹੈ ਆਮ ਬੱਤੀ ਆਮ ਐਜੂਕੇਸ਼ਨ ਤੇ ਆਮ ਹੈਲਥ ਸੁਵਿਧਾਵਾਂ ਜਿਹਦੋਂ ਤੱਕ ਇਹ ਮੁੱਢਲੀਆਂ ਜ਼ਰੂਰਤਾਂ ਮਿਲਦੀਆਂ ਰਹਿਣਗੀਆਂ ਉਹਦਾ ਧੰਨ ਧੰਨ ਜਿਹੜਾ ਪਰਮਾਤਮਾ ਵੀ ਕਰਦਾ ਰਹੇਗਾ ਤੇ ਅਸੀਂ ਵੀ ਕਰਦੇ ਪਏ ਤੇ ਜਨਤਾ ਨੇ ਵੀ ਆਪਣਾ ਡਿਸੀਜਨ ਜਿਹੜਾ ਹੈ ਅਸੇਵਲ ਦਿੱਤਾ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਆ ਪਰਮਾਤਮਾ ਦਾ ਕਿ ਮੈਂ ਉਸ ਪਾਰਟੀ ਨੇ ਜੁੜਿਆ ਜਿਹਦੀਆਂ ਨੀਤੀਆਂ ਜਿਹੜੀਆਂ ਹੈ ਉਹ ਆਮ ਬੰਦੇ ਨਾਲ ਹੈ ਤੇ ਅੱਜ ਦੀ ਜਿੱਤ ਜਿਹੜੀ ਹੈ ਉਹਦਾ ਸਾਰੇ ਸ਼ਹਿਰ ਨੂੰ ਸਾਰੇ ਪੰਜਾਬ ਨੂੰ ਇਹਦੀ ਵਧਾਈ ਹੈ ਕਿਉਂਕਿ ਹਮੇਸ਼ਾ ਹੀ ਜਿਹੜੀਆਂ ਚੀਜ਼ਾਂ ਆ ਰਹੀਆਂ ਇਹ 2027 ਦਾ ਰਸਤਾ ਸਾਫ਼ ਕਰ ਰਹੀਆਂ ਜੈ ਸ਼੍ਰੀ ਰਾਮ ਜੈਸਾ ਹੀ ਰਾਮ ਬੜੀ ਵੱਡੀ ਜਿੱਤ ਹੋਈ ਹੈ ਅੱਜ ਤਰਨ ਤਰਨ ਅਸੈਂਬਲੀ ਦਾ ਨਤੀਜਾ ਆਇਆ ਔਰ ਅੱਜ ਇੱਕ ਬੜੀ ਖੁਸ਼ੀ ਔਰ ਮਾਣ ਵਾਲੀ ਗੱਲ ਆ ਕਿ ਆਮ ਆਦਮੀ ਪਾਰਟੀ ਦੇ ਨਮਾਇੰਦੇ ਆਰਮਿਤ ਸਿੰਘ ਸੰਧੂ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ ਮੈਂ ਸਮਝਦਾ ਵੀ ਇਹ ਇਲੈਕਸ਼ਨ ਇਸ ਕਰਕੇ ਹੋਇਆ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਲ ਉੱਥੇ ਐਮਐਲਏ ਸਨ ਉਹਨਾਂ ਦੀ ਬਿਮਾਰੀ ਕਰਕੇ ਅਕਾਲ ਚਲਾਣਾ ਕਰ ਗਏ ਔਰ ਉਤਰਾਧਿਕਾਰ ਦਾ ਭਾਣਾ ਸੀ ਔਰ ਉਸ ਪਾਣੇ ਕਰਕੇ ਇਹ ਚੋਣ ਦੁਬਾਰਾ ਹੋਈ ਮੈਨੂੰ ਅੱਜ ਇਸ ਗੱਲ ਦੀ ਤਾਰਸ ਹੈ ਕਿ ਜਿਹੜਾ 3.5 ਪਾਣੇ 4 ਸਾਲ ਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਮੁੱਚੇ ਪੰਜਾਬ ਦੇ ਵਿੱਚ ਅੱਜ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਆ ਕਿਉਂਕਿ ਧਰਮ ਤਾਰਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਸਨ ਰਵਾਇਤੀ ਪਾਰਟੀਆਂ ਸਨ ਬਹੁਤ ਉਹਨਾਂ ਨੇ ਕੂੜ ਪ੍ਰਚਾਰ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਕੀਤਾ ਪਰ ਅੱਜ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇ ਕੇ ਇਹ ਸਾਬਤ ਕਰਤਾ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਐਜੰਡਾ ਸਮਾਜ ਦੇ ਹਰ ਵਰਗ ਨੂੰ ਸੁੱਖ ਦੇਣਾ ਸਮਾਜ ਦੇ ਹਰ ਵਰਗ ਦੇ ਜੀਵਨ ਤਰ ਨੂੰ ਉੱਪਰ ਚੁੱਕਣਾ ਉਹਦੇ ਲਈ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 3.5 ਤੋਂ 4 ਸਾਲ ਦੇ ਵਿੱਚ ਯਤਨਸ਼ੀਲ ਤੇ ਕਰਮਸ਼ੀਲ ਰਹੀ ਆ ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਅੱਜ ਮੈਨੂੰ ਕਹਿਣ ਚ ਕੋਈ ਗਰੇਜ਼ ਨਹੀਂ ਜਿਹੜੀ ਕਾਂਗਰਸ ਪਾਰਟੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਗੱਲ ਕਰਦੇ ਸਨ ਔਰ ਇਹਨਾਂ ਦੇ ਲੀਡਰ ਹਮੇਸ਼ਾ ਹੰਕਾਰ ਦੇ ਵਿੱਚ ਭਰੇ ਹੁੰਦੇ ਸਨ ਔਰ ਜਿਸ ਤਰੀਕੇ ਦੀ ਸ਼ਬਦਾਵਲੀ ਇਹ ਮੁੱਖ ਮੰਤਰੀ ਜੀ ਦੇ ਖਿਲਾਫ ਵਰਤੇ ਸੀ ਅੱਜ ਲੋਕਾਂ ਨੇ ਉਹਨਾਂ ਨੂੰ ਆਪਣੀ ਜਗਾ ਦੱਸਦੀ ਆ ਅੱਜ ਉਹ ਪਾਰਟੀ ਨੂੰ ਚੌਥੇ ਨੰਬਰ ਤੇ ਆਉਣਾ ਪਿਆ ਸੋ ਮੇਰੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦਾ ਇਕੱਲਾ ਇਕੱਲਾ ਵਲੰਟੀਅਰ ਵੱਡੇ ਤੋਂ ਵੱਡਾ ਲੀਡਰ ਲੋਕਾਂ ਦੀ ਸੇਵਾਵਲ ਸਮਰਪਤਾ ਸਾਡੀ ਰਾਜਨੀਤੀ ਕੇਵਲ ਤੇ ਕੇਵਲ ਸੇਵਾ ਤੇ ਵਿਕਾਸ ਦੀ ਰਾਜਨੀਤੀ ਆ ਅਸੀਂ ਨੀਵੇਂ ਹੋ ਕੇ ਲੋਕਾਂ ਦੇ ਜੀਵਨਤਨ ਨੂੰ ਉੱਪਰ ਚੁੱਕਣ ਲਈ ਲੋਕਾਂ ਨੂੰ ਸੁੱਖ ਦੇਣ ਲਈ ਹਮੇਸ਼ਾ ਹੀ ਪਛਤਨਸ਼ੀਲਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਸਮਰਥਨ ਮਿਲਿਆ ਉਹਦੇ ਤੋਂ ਸਾਨੂੰ ਹੋਰ ਪ੍ਰੇਰਣਾ ਮਿਲਦੀ ਆ ਬਲ ਮਿਲਦਾ ਤਾਂ ਕਿ ਹੋਰ ਹਿੰਮਤ ਦੇ ਨਾਲ ਆਪਾਂ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰ ਸਕੀਏ ਸੋ ਮੈਂ ਅੱਜ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਜੀ ਨੂੰ ਭਗਵੰਤ ਮਾਨ ਜੀ ਨੂੰ ਔਰ ਸਾਰੇ ਵਾਲੰਟੀਅਰ ਸਹਬਾਨ ਆਫਿਸ ਬੇਰ ਸਹਬਾਨ ਉਹਨਾਂ ਸਾਰਿਆਂ ਨੂੰ ਮੁਬਾਰਕ ਦਿਨਾ ਕਿ ਉਹਨਾਂ ਦੀ ਕੜੀ ਮਿਹਨਤ ਜਿਹੜੀ ਆ ਅੱਜ ਕੰਮ ਲੈ ਕੇ ਆਈ ਆ ਔਰ ਤਰਨ ਤਰਨ ਦੇ ਲੋਕਾਂ ਦਾ ਧੰਨਵਾਦ ਵੀ ਜਿਨ੍ਹਾਂ ਨੇ ਪਾਰਟੀ ਨੂੰ ਅਪਣਾ ਕੇ ਉਹਨਾਂ ਦੇ ਕੰਮ ਦੇ ਉੱਪਰ ਮੋਹਰ ਲਾਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜਿਹੜਾ ਪਿਛਲੇ ਕਈ ਸਾਲਾਂ ਤੋਂ ਵਿਕਾਸ ਉੱਤੇ ਰੁਕਿਆ ਸੀਗਾ ਅੱਜ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਸੋ ਮੈਂ ਆਪਣੇ ਮੇਰੇ ਸਾਰੇ ਗੁਰਦਾਸਪੁਰ ਦੇ ਵਾਲੰਟੀਅਰ ਸਹਿਬਾਨ ਆਫਿਸ ਬੇਨਰ ਸਹਿਬਾਨ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਉੱਥੇ ਜਾ ਕੇ ਮਿਹਨਤ ਵੀ ਕੀਤੀ ਔਰ ਸਾਨੂੰ ਤਕਰੀਬਨ ਕਈ ਏਰੀਆਸੇ ਮਿਲੇ ਸਨ ਕਿੱਥੇ ਜਾ ਕੇ ਮਿਹਨਤ ਕਰਕੇ ਅੱਜ ਕਾਮਯਾਬੀ ਮਿਲੀ ਆ ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਮੂਹ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਮੁਬਾਰਕਾ ਤੇ ਸ਼ੁਭ ਕਾਮਨਾਵਾਂ ਪਰਮੇਸ਼ਵਰ ਕਰੇ ਕਿ ਆਮ ਆਦਮੀ ਪਾਰਟੀ ਤੇ ਸਾਰੇ ਸਾਥੀ ਸਾਰੇ ਉਦੇਦਾਰ ਵਲੰਟੀਅਰ ਸਹਬਾਨ ਇਸੇ ਤਰੀਕੇ ਦੇ ਨਾਲ ਨੀਵੇਂ ਹੋ ਕੇ ਲੋਕਾਂ ਦੇ ਵਿਕਾਸ ਲਈ ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਤਰਬਿਆਰ ਤਿਆਰ ਰਹਿਣ ਔਰ ਲੋਕਾਂ ਦੀ ਸੇਵਾ ਲਈ ਕੋਈ ਕਸਰ ਜਿਹੜੀ ਆ ਉਹ ਨਾ ਛੱਡੀ ਜਾ